ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹੋਏ ਹੈਗੇ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈਗੀ ਹੈ ਪੰਜ ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵਾਲਾ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਉਹ ਆਪਾਂ ਸਿਰ ਦੇ ਸੈਂਟਰ ਚੋਂ ਲਿਆ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਜਿਹੜਾ ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਜਿਹੜਾ ਆਪਾਂ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਉਹ ਆਪਾਂ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਤੇ ਆਪਾਂ ਜਿਹੜਾ ਉਹਨੂੰ ਖਿੱਚ ਲਵਾਂਗੇ। ਤੇ ਕਈ ਵੀਰਾਂ ਦੇ ਜਿਹੜਾ ਠੀਕ ਨਹੀਂ ਆਉਂਦਾ ਤਾਂ ਆਪਾਂ ਕੀ ਕਰਾਂਗੇ, ਜਿਹੜੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਫਿਰ ਲੜ ਲਗਾਵਾਂਗੇ ਤੇ ਜਿਹੜਾ ਪੱਲਾ ਉਹਨੂੰ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਥੱਲਿਓਂ ਖੋਲ੍ਹਾਂਗੇ ਤੇ ਫਿਰ ਹਾਫ ਤੋਂ ਆਪਾਂ ਜਿਹੜਾ ਪਿੰਚ ਕਰ ਦੇਵਾਂਗੇ। ਤੇ ਕਈ ਵੀਰਾਂ ਜਿਹੜੀ ਪਿੰਚ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਜਿਹੜਾ ਇਸ ਵੀਡੀਓ ਨੂੰ ਦੇਖ ਕੇ ਪਿੰਚ ਪ੍ਰੋਬਲਮ ਦਾ ਵੀ ਆਪਾਂ ਹੱਲ ਕਰ ਸਕਦੇ ਹੋ। ਤੇ ਪੂਰੀ ਚੰਗੀ ਤਰੀਕੇ ਨਾਲ ਤੇ ਜਿਹੜਾ ਹੱਥ ਫੇਰ ਕੇ ਆ ਲੜ ਲਗਾ ਦੇਣਾ ਹੈ। ਤੇ ਉਸ ਵਿੱਚ ਜਿਹੜਾ ਤੁਸੀਂ ਬਾਜ ਆ ਉਹ ਫੇਰ ਲੈਣਾ ਹੈ। ਤੁਸੀਂ ਜਿਹੜਾ ਨਾਲ ਦੀ ਨਾਲ ਵੀ ਬਾਜ ਫੇਰ ਸਕਦੇ ਹੋ, ਤੁਸੀਂ ਜਿਹੜਾ ਬਾਅਦ ਵਿੱਚ ਵੀ ਬਾਜ ਫੇਰ ਸਕਦੇ ਹੋ। ਤੇ ਜਿਹੜੇ ਜਿਹੜੇ ਵੀਰ ਸਾਡੇ YouTube channel ਤੇ ਨਵੇਂ ਹਨ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦੇਣ ਤੇ Facebook page ਨੂੰ ਵੀ ਫੋਲੋ ਜ਼ਰੂਰ ਕਰ ਦੇਣ। ਜਿਹੜੇ ਜਿਹੜੇ ਵੀਰਾਂ ਸਾਡੇ YouTube channel ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਉਸੇ ਤਰੀਕੇ ਨਾਲ ਅਗਲਾ ਲੜ ਆਪਾਂ ਬੈਕ ਤੋਂ ਪਿੰਚ ਕਰ ਲਾਂਗੇ। ਕਈ ਵੀਰ ਜਿਹੜੇ ਉਹਨਾਂ ਦਾ ਜਿਹੜਾ ਲੜ ਆ ਉਹ ਢਿੱਲਾ ਰਹਿ ਜਾਂਦਾ, ਇਹੀ ਪ੍ਰੋਬਲਮ ਹੁੰਦੀ ਹੈ ਕਿ ਉਹ ਜਿਹੜੇ ਬੈਕ ਤੋਂ ਪਿੰਚ ਨਹੀਂ ਕਰਦੇ। ਤੁਸੀਂ ਜਿਹੜੇ ਉੱਪਰ ਔਰ ਥੱਲੇ ਦੋਨਾਂ ਪਾਸੋਂ ਬੈਕ ਤੋਂ ਪਿੰਚ ਕਰਨਾ ਹੈ ਤੇ ਜਿਹੜੀ ਤੁਹਾਡੇ ਜਿਹੜੇ ਪੇਚ ਦੀ ਸਫਾਈ ਆ ਉਹ ਜਿਹੜੀ ਪਿੱਛੇ ਤੱਕ ਹੋਣੀ ਚਾਹੀਦੀ ਹੈ। ਉਸੇ ਤਰੀਕੇ ਨਾਲ ਜਿਹੜਾ ਆਪਾਂ ਹਾਫ ਤੋਂ ਜਿਹੜਾ ਪਿੰਚ ਕਰ ਲਵਾਂਗੇ ਤੇ ਉੱਪਰੋਂ ਵੀ ਆਪਾਂ ਫੋਲਡ ਕਰ ਲਵਾਂਗੇ। ਹਰ ਇੱਕ ਲੜ ਨੂੰ ਜਿਹੜਾ ਆਪਾਂ ਉੱਪਰੋਂ ਜ਼ਰੂਰ ਫੋਲਡ ਕਰਨਾ ਹੁੰਦਾ ਹੈ ਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜਾ ਸਫਾਈ ਵਿੱਚ ਲੜ ਲਗਾ ਦੇਵਾਂਗੇ। ਆਪਾਂ ਪਿੱਛੇ ਤੱਕ ਜਿਹੜੀ ਸਫਾਈ ਉਹ ਰੱਖਣੀ ਹੈ। ਜੇ ਤੁਹਾਨੂੰ ਪਿੱਛੇ ਤੱਕ ਸਫਾਈ ਕਰਨ ਵਿੱਚ ਮੁਸ਼ਕਿਲ ਲੱਗਦੀ ਤਾਂ ਤੁਸੀਂ ਡਬਲ ਸ਼ੀਸ਼ਾ ਵੀ ਵਰਤ ਸਕਦੇ ਹੋ। ਤੇ ਜਿਹੜੇ ਤੁਹਾਡੇ ਉੱਪਰਲੇ ਪੇਚ ਨੇ, ਉਹਨਾਂ ਦਾ ਵੀ ਤੁਸੀਂ ਫਾਸਲਾ ਇੱਕ ਸਾਰ ਰੱਖਣਾ ਹੈ। ਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਬਾਜ ਫੇਰ ਕੇ ਲੜ ਉਹ ਲਗਾ ਦੇਵਾਂਗੇ। ਤੇ ਆਪਾਂ ਜਿਹੜਾ ਬੈਕ ਤੋਂ ਹੁਣ ਪਿੰਚ ਜ਼ਰੂਰ ਕਰਾਂਗੇ। ਤੇ ਪਿੰਚ ਕਰਕੇ ਆਪਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਉਸੇ ਤਰੀਕੇ ਨਾਲ ਹੀ ਜਿਹੜਾ ਆਪਾਂ ਲੜ ਉਹ ਆਪਾਂ ਲਗਾ ਦੇਵਾਂਗੇ। ਤੇ ਪੱਲੇ ਨੂੰ ਜਿਹੜਾ ਆਪਾਂ ਪੂਰੀ ਚੰਗੀ ਤਰੀਕੇ ਨਾਲ ਖਿੱਚਾਂਗੇ। ਤੇ ਜੇ ਆਪਾਂ ਪੱਲੇ ਨੂੰ ਯਾਨੀ ਕਿ ਪੂਰੀ ਚੰਗੀ ਤਰੀਕੇ ਨਾਲ ਨਹੀਂ ਖਿੱਚਦੇ ਤਾਂ ਆਪਾਂ ਹਾਫ ਪਿੰਚ ਕਰਦੇ ਹਾਂ, ਉਹ ਜਿਹੜਾ ਆਪਣੇ ਵਲ ਨੇਗੇ ਉਹ ਪੈ ਜਾਂਦੇ ਨੇ। ਤੇ ਆਪਾਂ ਇਹਨਾਂ ਹੁਣ ਕੀ ਕਰਾਂਗੇ, ਪੱਲੇ ਨੂੰ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਖਿੱਚ ਲਵਾਂਗੇ ਉੱਪਰੋਂ। ਇਹਦੇ ਵਿੱਚ ਜਿਹੜਾ ਕੋਈ ਵੀ ਵਲ ਨਹੀਂ ਰਹਿਣਾ ਚਾਹੀਦਾ। ਜਿਵੇਂ ਹੁਣ ਮੰਨ ਲਓ ਆਪਣਾ ਜਿਹੜਾ ਕ ਪੱਲੇ ਦਾ ਕੱਪੜਾ ਵੱਧ ਆ ਜਾਂਦਾ, ਤਾਂ ਆਪਾਂ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਉਸੇ ਤਰੀਕੇ ਨਾਲ ਜਿਹੜਾ ਆਪਾਂ ਅੱਖ ਤੋਂ ਆ ਉਹ ਚੱਕ ਲੈਣਾ ਹੈ ਤੇ ਆਪਾਂ ਜਿਹੜਾ ਹਾਫ ਤੋਂ ਆਪਾਂ ਨੂੰ ਪਿੰਚ ਕਰ ਦੇਣਾ ਹੈ। ਜੇ ਤੁਹਾਡਾ ਪਹਿਲੀ ਵਾਰੀ ਪਿੰਚ ਕਰੇ ਤੇ ਲੜ ਜਿਹੜਾ ਪਤਲਾ ਰਹਿ ਜਾਂਦਾ, ਤੁਸੀਂ ਜਿਹੜਾ ਉਹਨੂੰ ਡਬਲ ਪਿੰਚ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਜਿਹੜਾ ਉਹਨੂੰ ਡਬਲ ਪਿੰਚ ਕਰਾਂਗੇ ਪੂਰੀ ਚੰਗੀ ਤਰੀਕੇ ਨਾਲ ਤੇ ਆਪਾਂ ਉਹ ਉੱਪਰੋਂ ਵੀ ਜਿਹੜਾ ਆਪਾਂ ਫੋਲਡ ਕਰ ਦੇਵਾਂਗੇ। ਫੋਲਡ ਕਰਕੇ ਜਿਹੜਾ ਆਪਾਂ ਲੜ ਉਹ ਲਗਾ ਦੇਵਾਂਗੇ।
ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਨੂੰ ਪੱਗ ਬੰਨ੍ਹਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਜਿਹੜਾ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਤੇ ਤੁਸੀਂ ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜਾ ਬਾਜ ਆ ਉਹ ਫੇਰ ਲੈਣਾ ਤੇ ਉੱਪਰ ਜਿਹੜੀ ਆਪਣੀ ਸ਼ੇਪ ਆ ਉਹ ਆਪਾਂ ਬਣਾਉਣੀ ਹੈ। ਤੇ ਉਸੇ ਤਰੀਕੇ ਨਾਲ ਅਗਲਾ ਲੜ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਪੱਲੇ ਨੂੰ ਪੂਰੀ ਚੰਗੀ ਤਰੀਕੇ ਨਾਲ ਖਿੱਚ ਕੇ ਸਾਫ਼ ਕਰਕੇ ਆਪਾਂ ਜਿਹੜਾ ਲਗਾ ਦੇਣਾ ਹੈ ਤੇ ਵਾਧੂ ਕੱਪੜਾ ਆਪਾਂ ਅੰਦਰ ਕਰ ਲੈਣਾ ਹੈ ਤੇ ਇਹਨੂੰ ਹਾਫ ਤੋਂ ਪਿੰਚ ਕਰ ਦੇਵਾਂਗੇ। ਪੂਰੀ ਚੰਗੀ ਤਰੀਕੇ ਜਿਹੜਾ ਆਪਾਂ ਹਾਫ ਤੋਂ ਆਪਾਂ ਪਿੰਚ ਕਰ ਦੇਵਾਂਗੇ। ਤੇ ਆਪਾਂ ਜਿਹੜਾ ਲੜ ਹੈ ਉਹਨੂੰ ਆਪਾਂ ਲਗਾ ਦੇਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਵੀਰ ਜਾਂ ਬੱਚੇ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਇਸ ਵੀਡੀਓ ਨੂੰ ਦੇਖ ਕੇ ਆਪਣਾ ਪ੍ਰੋਬਲਮ ਦਾ ਹੱਲ ਕਰ ਸਕਣ। ਤੇ ਹੁਣ ਜਿਹੜੇ ਉੱਪਰਲੇ ਪੇਚ ਨੇ ਉਹਨਾਂ ਦੀ ਆਪਾਂ ਜਿਹੜੀ ਸਫਾਈ ਉਹ ਕਰਾਂਗੇ। ਤੇ ਹੁਣ ਆਪਾਂ ਜਿਹੜੇ ਪੇਚ ਨੇ ਉਹਨਾਂ 'ਚ ਆਪਾਂ ਬਾਜ ਫੇਰਾਂਗੇ ਤੇ ਉਹਨਾਂ ਦਾ ਫਾਸਲਾ ਤੇ ਮੋਟਾਈ ਇੱਕਸਾਰ ਕਰਾਂਗੇ। ਤੇ ਕਈ ਵੀਰ ਪੱਗ ਬੰਨ੍ਹਦੇ ਸਮੇਂ ਜਿਹੜੇ ਆਪਣੇ ਪੇਚ ਦੀ ਜਿਹੜੀ ਮੋਟਾਈ ਆ ਜਾਂ ਫਾਸਲਾ ਉਹ ਤੁਸੀਂ ਇੱਕਸਾਰ ਨਹੀਂ ਰੱਖਦੇ, ਤਾਂ ਉਹ ਜਿਹੜੀ ਪੱਗ ਦੇਖਣ ਵਿੱਚ ਉਹ ਵਧੀਆ ਨਹੀਂ ਲੱਗਦੀ। ਤੇ ਤੁਸੀਂ ਜਿਹੜਾ ਪੱਗ ਬੰਨ੍ਹਣ ਸਮੇਂ ਮੋਟਾਈ ਵੀ ਇੱਕਸਾਰ ਰੱਖਣੀ ਹੈ ਤੇ ਜਿਹੜੀ ਤੁਸੀਂ ਫਾਸਲਾ ਉਹ ਵੀ ਇੱਕਸਾਰ ਹੀ ਰੱਖਣਾ ਹੈ। ਤੇ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਵਾਂਗੇ, ਉਹ ਜਿਹੜਾ ਤੁਹਾਡਾ ਵਾਧੂ ਕੱਪੜਾ ਉਹਨੂੰ ਖਿੱਚ ਲੈਣਾ ਹੈ ਤੇ ਕਲਗੀ ਲੜ ਆਪਣੇ ਜਿਹੜੇ ਦੋ ਪਾਸੇ ਆ ਜਾਣਗੇ, ਉਹ ਆਪਾਂ ਅੱਧਾ ਪੱਲਾ ਉੱਧਰੋਂ ਹਾਫ ਫੋਲਡ ਕਰ ਲੈਣਾ ਤੇ ਅੱਧਾ ਪੱਲਾ ਉੱਧਰੋਂ ਹਾਫ ਫੋਲਡ ਕਰਕੇ ਲੜ ਨੂੰ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਲਗਾ ਦੇਵਾਂਗੇ। ਤੇ ਸਫਾਈ ਵਿੱਚ ਪੂਰੀ ਚੰਗੀ ਤਰੀਕੇ ਨਾਲ ਲਿਆਉਣ ਤੋਂ ਬਾਅਦ ਤੇ ਜਿਹੜਾ ਵਾਧੂ ਕੱਪੜਾ ਉਹਨੂੰ ਆਪਾਂ ਅੰਦਰ ਕਰ ਲਵਾਂਗੇ। ਤੇ ਇਹਨੂੰ ਆਪਾਂ ਜਿਹੜਾ ਪੱਗ ਪਿੰਨ ਦੇ ਥੱਲੇ ਲਿਆ ਕੇ ਲੜ ਨੂੰ ਆਪਾਂ ਜਿਹੜਾ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਾਂ ਸਫਾਈ ਕਰ ਲਵਾਂਗੇ। ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਕਲਗੀ ਲੜ ਦੀ ਸਫਾਈ ਕਰਕੇ ਆਪਾਂ ਜਿਹੜਾ ਲੜਾ ਲਗਾ ਦੇਵਾਂਗੇ। ਹੁਣ ਜਿਹੜਾ ਆਪਾਂ ਸਿਰ ਢੱਕਾਂਗੇ, ਜਿਹੜਾ ਪਹਿਲਾਂ ਲਗਾਇਆ ਸੀ ਉਹਨੂੰ ਖੋਲ੍ਹ ਲਵਾਂਗੇ। ਪੂਰੀ ਚੰਗੀ ਤਰੀਕੇ ਨਾਲ ਚਾਰੇ ਉਹਦੇ ਪਾਸੇ ਖੋਲ੍ਹ ਕੇ ਜਿਹੜਾ ਆਪਾਂ ਸਿਰ ਉਹ ਢੱਕ ਲਵਾਂਗੇ ਤੇ ਪਿਛਲਾ ਜਿਹੜਾ ਆਪਣਾ ਲੜ ਉਹਨੂੰ ਆਪਾਂ ਖਿੱਚ ਲਵਾਂਗੇ। ਜਿਹੜਾ ਆਪਾਂ ਬੈਕ ਲੜ ਉਹ ਵੀ ਆਪਾਂ ਕਲਗੀ ਲੜ ਲੜ ਵਾਂਗੂ ਹੀ ਲਗਾਵਾਂਗੇ। ਤੇ ਜਿਹੜਾ ਬੈਕ ਲੜ ਆਪਾਂ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਣਾ ਉੱਪਰਲਾ ਸਿਰ ਆ ਉਹ ਕਵਰ ਕਰ ਲੈਣਾ ਹੈ। ਜੇ ਤੁਹਾਨੂੰ ਕਵਰ ਕਰਨ ਵਿੱਚ ਕੋਈ ਦਿੱਕਤ ਆਉਂਦੀ ਹੈ, ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਬੈਕ ਲੜ ਵੀ ਆਪਾਂ ਜਿਹੜਾ ਹਾਫ ਫੋਲਡ ਉੱਧਰੋਂ ਤੇ ਹਾਫ ਫੋਲਡ ਉੱਧਰੋਂ ਕਰਕੇ ਜਿਹੜਾ ਲੜ ਆ ਉਹ ਲਗਾ ਦੇਣਾ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਅਗਲੀ ਪੱਗ ਦੀ ਵੀਡੀਓ ਤੁਸੀਂ ਕਿਹੜੀ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।